ਇੱਧਰੋਂ ਦੀ ਹੋਈ ਲੰਘੀ ਜਾ, ਲੰਘੀ ਜਾ।
ਓਏ, ਛੋੜੋ ਯਾਰ, ਬਣਾ ਕੇ ਮਾਰੀ ਯਾਰ।
ਠੀਕ ਹੈ, ਆਹ ਤੁਹਾਡੇ ਨਾਲ ਕੁੜੀ ਆਪਣੀ ਹਿਲਾਤੀ।
ਉਸ ਤੋਂ ਇਲਾਵਾ ਜੇ ਕੋਈ ਪ੍ਰੋਬਲਮ ਹੈ, ਸਾਡੇ ਜਿਹੜੇ ਹੈਗੇ ਆ ਅਦਰ ਡਿਪਾਰਟਮੈਂਟ ਦੇ ਸਾਰੇ ਆਏ ਨੇ, ਐਸਡੀਐਮ ਸਾਹਿਬ ਨੇ ਆ ਰਹੇ, ਉਹਨਾਂ ਤਹਿਸੀਲਦਾਰ ਭੇਜੇ, ਉਹਨਾਂ ਨਾਲ ਤੁਸੀਂ ਪ੍ਰੋਬਲਮ ਜਿਹੜੀ ਹੈਗੀ ਦੱਸ ਸਕਦੇ ਹੋ। ਬਟ ਇਹਨੂੰ ਖਾਲੀ ਕਰ ਲਓ, ਜੋ ਵੀ ਘਰ ਬਿਜਲੀ ਦਾ ਕਨੈਕਸ਼ਨ, ਸਾਰਾ ਕੁਝ ਸਮਾਨ ਵਗੈਰਾ ਆਪਣੇ ਹਸਬੈਂਡ ਨੂੰ ਬੁਲਾਓ, ਸਾਰਾ ਸਮਾਨ ਲੈ ਲਓ।
ਠੀਕ ਹੈ, ਇੱਦਾਂ ਕਰੋ ਨਾ, ਮੈਡਮ, ਇੱਦਾਂ।
ਨਸ਼ੇ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਆ। ਯੁੱਧ ਨਸ਼ੇ ਵਿਰੁੱਧ। ਤਸਵੀਰ ਦੇਖ ਲਵੋ ਕਿ ਕਾਰਵਾਈ ਕੀਤੀ ਜਾ ਰਹੀ ਹੈ। ਇਸ ਸੰਬੰਧ ਦੇ ਵਿੱਚ ਬਟਾਲਾ ਦੇ ਖਿਲਾਫ ਇਹਨਾਂ ਲੋਕਾਂ ਨੇ ਨਸ਼ੇ ਦਾ ਕਾਰੋਬਾਰ ਕੀਤਾ ਹੈ, ਉਹਨਾਂ ਦੇ ਖਿਲਾਫ ਇਹ ਕਾਰਵਾਈ ਕੀਤੀ ਜਾ ਰਹੀ ਹੈ। ਲੇਕਿਨ ਗੱਲ ਕੀਤੀ ਜਾਵੇ ਤਾਂ ਖੁਦ ਅਸੀਂ ਇਹ ਮਕਾਨ ਮੀਡੀਆ ਮੀਡੀਆ।
ਰੈਡੀ? ਠੀਕ ਹੈ ਜੀ। ਅੱਜ ਅਸੀਂ ਗਾਂਧੀ ਨਗਰ ਕੈਂਪ ਦੇ ਵਿੱਚ ਖੜੇ ਹੈਗੇ ਨੇ। ਇਹ ਬਟਾਲਾ ਪੁਲਿਸ ਡਿਸਟ੍ਰਿਕਟ ਦਾ ਇੱਕ ਡਰੱਗ ਹੌਟਸਪੌਟ ਮੰਨਿਆ ਜਾਂਦਾ ਹੈ। ਤਾਂ ਅੱਜ ਸਿਵਲ ਐਡਮਿਨਿਸਟ੍ਰੇਸ਼ਨ ਦੇ ਹੁਕਮਾਂ ਰਾਹੀਂ ਅਸੀਂ ਅੱਜ ਇੱਥੇ ਇੱਕ ਡਿਮੋਲੀਸ਼ਨ ਐਕਸਰਸਾਈਜ਼ ਕਰ ਰਹੇ ਨੇ, ਜਿਹੜੇ ਬੰਦਿਆਂ ਨੇ ਐਨਕਰੋਚਮੈਂਟ ਕੀਤੀ ਸੀਗੀ। ਤਾਂ ਇਹ ਦੋ ਕੋਠੀਆਂ ਅਸੀਂ ਅੱਜ ਡਿਮੋਲਿਸ਼ ਕਰਾਂਗੇ। ਇੱਕ ਬਲਦੀਪ ਕੁਮਾਰ ਗੱਚਾ ਹੈ ਔਰ ਦੂਜਾ ਜੀਵਨ ਕੁਮਾਰ ਹੈ।
ਲਾਅ ਐਂਡ ਆਰਡਰ ਔਰ ਸੁਰੱਖਿਆ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਇੱਥੇ ਕਾਫੀ ਤਾਦਾਦ ਦੇ ਵਿੱਚ ਜਿਹੜੀ ਨਫਰੀ ਤਾਇਨਾਤ ਕੀਤੀ ਹੈ, so that law and order ਦਾ ਕੋਈ ਇਸ਼ੂ ਨਾ ਹੋਵੇ। ਤਾਂ ਗੌਰਤਲਬ ਗੱਲ ਇਹ ਹੈ ਕਿ ਇਹ ਜਿਹੜੀ ਦੋ ਕੋਠੀਆਂ ਅੱਜ ਡਿਮੋਲਿਸ਼ ਹੋ ਰਹੀ ਹੈ, ਤੇ ਜਿਹੜੇ ਬੰਦੇ ਹੈਗੇ ਨੇ, ਇਹ ਨਸ਼ਾ ਤਸਕਰ ਹੈਗੇ ਨੇ। ਤਾਂ ਜਿਹੜਾ ਬਲਦੀਪ ਕੁਮਾਰ ਗੱਚਾ ਹੈ, ਇਹਦੇ ਬਰਖਲਾਫ ਚਾਰ ਮੁਕੱਦਮੇ ਦਰਜ ਹੈਗੇ ਨੇ। ਜਿਹੜਾ ਜੀਵਨ ਕੁਮਾਰ ਸਨ ਆਫ ਗੁਲਸ਼ਨ ਕੁਮਾਰ ਹੈ, ਇਹਦੇ ਬਰਖਲਾਫ ਵੀ ਐਨਡੀਪੀਐਸ ਦੇ ਤਿੰਨ ਮੁਕੱਦਮੇ ਦਰਜ ਹੈਗੇ ਨੇ। ਤਾਂ ਹੁਣੇ ਹੀ ਅਸੀਂ ਇਹ ਕਾਰਵਾਈ ਹੁਣ ਸਟਾਰਟ ਕਰਾਂਗੇ। ਤੁਸੀਂ ਜਿਸ ਤਰ੍ਹਾਂ ਦੇਖ ਰਹੇ ਹੋ, ਮਸ਼ੀਨਾਂ ਖੜੀਆਂ ਹੈਗੀਆਂ, ਸਾਰੀ ਪੁਲਿਸ ਟੀਮ ਇੱਥੇ ਤਾਇਨਾਤ ਹੈਗੀ। ਤਾਂ ਤੁਹਾਡੇ ਰਾਹੀਂ ਮੈਂ ਸਾਰਿਆਂ ਨੂੰ, ਇੱਥੇ ਜਿਹੜਾ ਕੋਈ ਵੀ ਨਸ਼ਾ ਤਸਕਰੀ ਦਾ ਕੰਮ ਕਰਦਾ ਹੈ, ਬੜਾ ਸਟ੍ਰਿਕਟਲੀ ਅਸੀਂ ਵਾਰਨਿੰਗ ਦਿੰਨੇ ਹੈ ਕਿ ਇਹ ਜਿਹੜਾ ਕੰਮ ਹੈ ਤੁਸੀਂ ਛੱਡ ਦਿਓ, ਨਹੀਂ ਤਾਂ ਉਹਦਾ ਬਹੁਤ ਵੱਡਾ ਨੁਕਸਾਨ, ਭਰਪਾਈ ਤੁਹਾਨੂੰ ਦੇਣੀ ਪਊਗੀ।
ਇਨਕਰੋਚਮੈਂਟ ਸਰ, ਨਜਾਇਜ਼ ਕਬਜ਼ਾ ਹੋ ਗਿਆ, ਯੁੱਧ ਨਸ਼ਿਆਂ ਵਿਰੁੱਧ ਹੈ ਕਿ ਨਜਾਇਜ਼ ਕਬਜ਼ੇ ਹੀ ਢਾਈ ਜਾ ਰਹੇ ਸਰ?
ਇਹਦੇ ਵਿੱਚ ਫੰਡਾਮੈਂਟਲ ਜਿਹੜਾ ਪ੍ਰਿੰਸੀਪਲ ਹੈ, ਇਹ ਐਨਕਰੋਚਮੈਂਟ ਕਰਕੇ ਜਿਹੜੇ ਇਹਨਾਂ ਨੇ ਭਾਵੇਂ ਗਲਤ ਪ੍ਰਾਪਰਟੀ ਬਣਾਈ ਹੈ ਜਾਂ ਅਗੇਨਸਟ ਜਿਹੜਾ ਲਾਜ਼ ਹੈ, ਬਿਲਡਿੰਗ ਪਲਾਨ, ਉਹਨੂੰ ਕੰਪਲਾਈਂਸ ਨਾ ਕਰਕੇ ਗਲਤ ਪ੍ਰਾਪਰਟੀ ਬਣਾ ਕੇ, ਤਾਂ ਉਹਦੇ ਵਿੱਚ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਡਿਮੋਲੀਸ਼ਨ ਦੇ ਆਰਡਰਸ ਆਏ ਹੋਏ ਨੇ।
ਜਿਨ੍ਹਾਂ ਨੇ ਨਸ਼ਿਆਂ ਦੇ ਰਾਹੀਂ ਕਮਾਈ ਕਰਕੇ ਆਪਣੀ ਜਾਇਦਾਦ ਖਰੀਦ ਕੇ ਬਣਾਈ ਆ, ਉਹਨਾਂ ਦੇ ਵਿਰੁੱਧ ਕੀ ਕਾਰਵਾਈ ਕੀਤੀ ਜਾਵੇ?
ਉਹਦੇ ਵਿੱਚ ਐਨਡੀਪੀਐਸ ਦੇ ਵਿੱਚ ਜਿਹੜਾ ਸੈਕਸ਼ਨ 68F ਹੈ, ਤਾਂ ਉਹਦੇ ਰਾਹੀਂ ਉਹਨਾਂ ਦੇ ਬਰਖਲਾਫ ਕਾਰਵਾਈ ਹੋਈ ਹੈ। ਮੈਂ ਪਿੱਛੇ ਵੀ ਮੀਡੀਆ ਦੇ ਨਾਲ ਸ਼ੇਅਰ ਕੀਤਾ ਸੀਗਾ ਕਿ ਕਰੀਬਨ 28 ਕਰੋੜ ਦੀ ਉਹ ਪ੍ਰਾਪਰਟੀ ਜਿਹੜੀ ਇਹਨਾਂ ਨੇ ਬਣਾਈ ਹੈ, ਤਾਂ ਉਹ ਬਟਾਲਾ ਪੁਲਿਸ ਨੇ ਫਰੀਜ਼ ਕੀਤੀ ਹੈ। ਕਰੀਬਨ 74 ਮੁਲਜ਼ਮ ਹੈਗੇ ਨੇ 52 ਕੇਸਾਂ ਦੇ ਵਿੱਚ।
ਕੀ ਸਮਝੀਏ, ਦੇਰ ਆਏ ਦਰੁਸਤ?
ਨਹੀਂ, ਪੁਲਿਸ ਹਮੇਸ਼ਾ ਹੀ ਇਸ ਚੀਜ਼ ਦੇ ਉੱਤੇ ਕੰਮ ਕਰ ਰਹੀ ਹੈ। ਤਾਂ ਹੁਣ ਇਹ ਵਾਲਾ ਐਸਪੈਕਟ ਵੀ ਅਸੀਂ ਐਡ ਕਰ ਲਿਆ ਇਹਦੇ 'ਚ। ਤਾਂ ਕੋਸ਼ਿਸ਼ ਇਹੀ ਹੈ ਕਿ ਜਿਹੜੀ ਨਸ਼ੇ ਦੀ ਲਾਨਤ ਹੈ, ਉਹਨੂੰ ਆਪਾਂ ਜੜ੍ਹੋਂ ਪੁੱਟ ਦਈਏ।
ਅੱਗੇ ਹੋਰ ਵੀ ਇਸ ਤਰੀਕੇ ਦੀ ਕਾਰਵਾਈ ਚੱਲਦੀ ਰਹੇਗੀ?
ਬਿਲਕੁਲ, ਅਸੀਂ ਲਿਸਟਿੰਗ ਕੀਤੀ ਹੈ ਜਿਹੜੇ ਜਿਹੜੇ ਨਸ਼ਾ ਤਸਕਰ ਹੈ, ਸਮਗਲਰ ਹੈ। ਇਨਫੈਕਟ ਪੂਰੇ ਜ਼ਿਲ੍ਹੇ ਦੇ ਵਿੱਚ ਪੁਲਿਸ ਡਿਸਟ੍ਰਿਕਟ ਬਟਾਲਾ ਨੇ ਆਈਡੈਂਟੀਫਾਈ ਕਰ ਲਏ ਹੈਗੇ ਨੇ, ਤਾਂ ਅਸੀਂ ਸਖਤ ਕਾਰਵਾਈ ਕਰਾਂਗੇ।
ਸਰ, ਜੇ ਕੁਝ ਜਿਨ੍ਹਾਂ ਦੇ ਘਰ ਢਾਏ ਜਾ ਰਹੇ ਆ, ਇਹਨਾਂ ਦੇ ਜਿਹੜੇ ਪੇਰੈਂਟਸ ਨੇ, ਇਹਨਾਂ ਦਾ ਕਈਆਂ ਦਾ ਕਹਿਣਾ ਕਿ ਅਸੀਂ ਆਪਣੇ ਬੱਚਿਆਂ ਨੂੰ ਬੇਦਖਲ ਕਰ ਦਿੱਤਾ ਵਾ, ਜਦ ਕਿ ਕੁਝ ਕੁ ਮਹੀਨੇ ਹੋਏ ਆ, ਲੇਕਿਨ ਲੱਗਦਾ ਕਿ ਉਹ ਕਹਿੰਦੇ ਕਿ ਕਾਰਵਾਈ ਠੀਕ ਹੈ ਬਟ ਸਾਡੇ ਤੇ ਨਜਾਇਜ਼ ਹੋਈ।
ਨਹੀਂ, ਇਹਦੇ ਵਿੱਚ ਜਿਹੜੀ ਇਹ ਪ੍ਰਾਪਰਟੀਆਂ ਹੈਗੀ ਆ, ਕਾਫੀ ਇਲੀਗਲ ਜਿਹੜੀ ਲੈਂਡ ਹੈ, ਭਾਵੇਂ ਗਵਰਨਮੈਂਟ ਦੀ ਲੈਂਡ ਹੈ, ਪੰਚਾਇਤ ਲੈਂਡ ਹੈ, ਸ਼ਾਮਲਾਟ ਹੈ, ਤਾਂ ਉਹਦੇ ਤੇ ਬਣੀ ਹੈ, ਤਾਂ ਉਹਦੇ ਵਿੱਚ ਸਿਵਲ ਐਡਮਿਨਿਸਟ੍ਰੇਸ਼ਨ ਦਾ ਉਹਨਾਂ ਨੂੰ ਪੂਰਾ ਹੱਕ ਹੈ, ਤਾਂ ਉਹ ਉਹਦੇ ਐਨਕਰੋਚਮੈਂਟ, ਐਂਟੀ ਐਨਕਰੋਚਮੈਂਟ ਡਰਾਈਵ ਚਲਾ ਕੇ ਡਿਮੋਲਿਸ਼ ਕਰ ਸਕਦੀ ਹੈ।
ਸਰ, ਇਹ ਕਮਰਸ਼ੀਅਲ ਕੁਆਂਟੀਟੀ ਹੈ ਦੋਵਾਂ ਕੋਲੋਂ?
ਇਹ 'ਚ ਵੱਖ-ਵੱਖ ਕੁਆਂਟੀਟੀ ਅਲੱਗ-ਅਲੱਗ ਜਿਹੜੇ ਹੈਗੇ ਨੇ ਮੁਕੱਦਮੇ ਇਹਨਾਂ ਦੇ ਐਨਡੀਪੀਐਸ ਦੇ ਦਰਜ ਹੈਗੇ ਨੇ।
ਨਹੀਂ, ਕਮਰਸ਼ੀਅਲ ਕੁਆਂਟੀਟੀ ਹੋਏਗੀ?
ਉਹ I am not sure.
Sir, ਜਿਨ੍ਹਾਂ ਨੇ ਸਟੇ ਲਿਆ ਵਾ ਇੱਕ ਦੋ ਘਰ ਵਾ।
ਕਈਆਂ ਕੋਲ ਸਟੇ ਹੈਗਾ
ਸਟੇ ਆਰਡਰ ਵੀ ਹੈਗਾ।
ਕਈਆਂ ਸਟੇ ਆਰਡਰ ਵੀ ਫੜੇ ਦੇ।
ਨਹੀਂ, ਇਹ ਜਿਹੜਾ ਪ੍ਰੋਸੈਸ ਚੱਲਦਾ ਪਿਆ, ਜਿਹੜਾ ਅਸੀਂ ਅੱਜ ਕਰ ਰਹੇ ਨੇ, ਤਾਂ ਉਹਦੇ ਵਿੱਚ ਐਜ਼ ਪਰ ਪ੍ਰੋਸੀਜਰ ਹੀ ਅਸੀਂ ਕਰ ਰਹੇ ਨੇ ਅੱਜ।
ਨਹੀਂ, ਅਸੀਂ ਕੋਰਟ ਦੇ ਹੁਕਮਾਂ ਨੂੰ ਉਲੰਘਣਾ ਕਰ ਸਕਦੇ ਹਾਂ?
ਜੇ ਤੁਹਾਨੂੰ ਲੱਗਦਾ ਕੋਈ ਸਟੇ ਆਰਡਰ ਹੈਗਾ, ਤੁਹਾਡੇ ਰਾਹੀਂ ਅਪੀਲ ਹੈ ਵੀ ਸਟੇ ਆਰਡਰ ਪੇਸ਼ ਕਰ ਦਿਓ।
ਉਹ ਦਿਖਾ ਰਹੇ ਨੇ।
ਹਾਂਜੀ।
ਜੇ ਕੋਈ ਹੈਗਾ, ਪੇਸ਼ ਕਰੋ ਸਟੇ ਆਰਡਰ ਕੱਲਾ ਵਰਬਲ।
ਚਲੋ, thank
sir, ਕਈ ਸਟੇ ਆਰਡਰ ਵੀ ਕਹਿ ਰਹੇ ਕਿ ਸਾਡੇ ਕੋਲ ਹੈਗੇ ਨੇ।
ਜੇ ਕੋਈ ਕਹਿ ਰਿਹਾ ਸਟੇ ਆਰਡਰ ਹੈਗਾ, ਤਾਂ ਮੈਂ ਤੁਹਾਡੇ ਰਾਹੀਂ ਅਪੀਲ ਕਰ ਰਿਹਾ, ਉਹਨਾਂ ਨੂੰ ਵੀ ਅਪੀਲ ਹੈ ਕਿ ਸਟੇ ਆਰਡਰ ਪੇਸ਼ ਕਰਦੇ ਨੇ। ਜੇ ਕੋਈ ਸਟੇ ਹੈਗਾ ਤਾਂ ਮਾਨਯੋਗ ਅਦਾਲਤ ਦੇ ਹੁਕਮਾਂ ਦੀ ਪਾਲਣਾ ਕੀਤੀ ਜਾਵੇਗੀ। ਸਟੇ ਆਰਡਰ ਦੇ ਅਗੇਂਸਟ ਕੋਈ ਕਾਰਵਾਈ ਨਹੀਂ ਕੀਤੀ ਜਾਵੇਗੀ, ਸਟੇ ਆਰਡਰ ਦੀ ਪਾਲਣਾ ਕੀਤੀ ਜਾਵੇਗੀ। ਜੇ ਕੋਈ ਸਟੇ ਆਰਡਰ ਹੈਗਾ, ਅਸੀਂ ਬੇਨਤੀ ਕਰਦੇ ਹਾਂ ਪੇਸ਼ ਕੀਤਾ ਜਾਵੇ।